ਹੈਲੋ,
ਹੈਲੋ, ਹਾਂਜੀ ਫੁੱਫੜ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ ਤੇਰੇ?
ਠੀਕ ਹੈ, ਸਿੰਮੂ ਬੋਲਦੀ ਹਾਂ ਮੈਂ।
ਅੱਛਾ, ਸਿੰਮੂ ਬੋਲਦੀ ਆ।
ਹਮ।
ਅੱਛਾ, ਤੇਰੀ ਭੂਆ ਬੜੀ ਚੇਤੇ ਕਰਦੀ ਹੁੰਦੀ ਤੈਨੂੰ ਤਾਂ।
ਹਾਂ, ਭੂਆ ਜੀ ਨਾਲ ਮੈਂ ਵਾਧੂ ਹੈਲਪ ਕਰਦੀ ਹਾਂ ਨਾ, ਫਿਰ ਮੇਰੀ ਤੇ ਭੂਆ ਜੀ ਬੁੱਧੀ ਬਹੁਤ ਬਣਦੀ ਹੈ, ਤਾਂ ਕਰਕੇ ਯਾਦ ਕਰਦੀ ਹੈ ਮੈਨੂੰ।
ਅੱਛਾ ਜੀ, ਮੇਰੀ ਗੱਲ ਸੁਣ।
ਹਾਂਜੀ ਫੁੱਫੜ ਜੀ।
ਤੇ ਤੇਰਾ ਡੈਡੀ ਕਿਵੇਂ ਹੈ?
ਮੇਰੇ ਡੈਡੀ ਸਾਰੇ ਠੀਕ ਹੈਗੇ।
ਮੰਮੀ ਤੇਰੀ?
ਉਹ ਵੀ ਸਾਰੇ ਠੀਕ ਨੇ।
ਅੱਛਾ, ਤੇਰੇ ਡੈਡੀ ਨੇ ਇੱਕ ਦਿਨ ਫੋਨ ਕੀਤਾ ਸੀ ਕਿ ਭਾਈ ਹੈ ਜੀ ਆਪਣੇ ਨੂੰ ਮੰਨੂ ਨੂੰ ਇੱਧਰ ਤੁਸੀਂ ਆਈਲੈਟਸ ਦਾ ਪਤਾ ਕਰਕੇ ਦਿਓ।
ਹਾਂ, ਮੰਨੂ ਦੀਦੀ ਨੇ ਤਾਂ ਕਰਨੀ ਆ ਆਈਲੈਟਸ, ਮੈਂ ਵੀ ਕਰਨੀ ਆ ਹੁਣ ਤਾਂ।
ਅੱਛਾ ਅੱਛਾ, ਤੈਂ ਕਰਨੀ ਹੈ?
ਹੂੰ।
ਅੱਛਾ, ਕਰਨੀ ਹੈ ਤਾਂ ਫਿਰ ਆ ਜਿਓ ਇੱਧਰ, ਇੱਧਰ ਰਹਿ ਪਿਓ ਇੱਥੇ ਤੁਸੀਂ ਮੇਰੇ ਕੋਲੋਂ ਆਉਣਾ ਜਾਣਾ ਕਰ ਲਿਓ ਇੱਥੋਂ ਹੀ, ਫਿਰ ਕਿੱਡੀ ਗੱਲ ਹੈ।
ਨਹੀਂ, ਉਹਨੂੰ ਮੰਨੂ ਦੀਦੀ ਨੂੰ ਤਾਂ ਨਾਨਕੇ ਗਏ ਨਾ, ਨਾਨਕੇ ਲੈ ਗਏ।
ਅੱਛਾ,
ਹਾਂਜੀ।
ਤੇ ਫਿਰ ਤੂੰ ਇੱਥੇ ਕੀ ਕਰੇਂਗੀ?
ਮੈਂ ਤਾਂ ਭੂਆ ਜੀ ਕੋਲ ਹੀ ਆਊਂਗੀ, ਤੁਹਾਡੇ ਕੋਲ ਹੀ ਆਊਂਗੀ ਮਤਲਬ।
ਅੱਛਾ, ਮੇਰੇ ਕੋਲੇ ਆਏਂਗੀ।
ਹਾਂਜੀ।
ਇੱਕ ਮੈਨੂੰ ਗੱਲ ਦੱਸੀ ਤੂੰ ਮਾੜੀ ਜਿਹੀ, ਤੇਥੋਂ ਇੱਕ ਗੱਲ ਪੁੱਛਣੀ ਸੀ ਮੈਂ।
ਹਾਂ ਫੁੱਫੜ ਜੀ, ਦੱਸੋ, ਮੈਂ ਜ਼ਰੂਰ ਦੱਸੂੰਗੀ।
ਜਦੋਂ ਮੈਂ ਤੇਰੇ ਗੋਡਿਆਂ ਤੋਂ ਤਾਂ ਜੇ ਹੱਥ ਲੱਗ ਗਿਆ ਸੀ ਮੈਥੋਂ ਤੇਰੇ ਹਨਾ, ਤੂੰ ਐਂ ਗੁੱਸੇ 'ਚ ਕਾਹਤੋਂ ਆ ਗਈ ਸੀ ਉਸ ਟਾਈਮ?
ਨਹੀਂ ਫੁੱਫੜ ਜੀ, ਮੈਂ ਤਾਂ ਕੋਈ ਗੁੱਸਾ ਨਹੀਂ ਕੀਤਾ ਗਾ।
ਗੁੱਸਾ ਤਾਂ ਕੀਤਾ ਹੀ ਸੀ ਤੂੰ ਉਦੋਂ,
ਤੁਹਾਡੇ ਨਾਲ ਗੁੱਸਾ ਥੋੜ੍ਹੀ ਕਰੂੰਗੀ ਮੈਂ।
ਗੁੱਸਾ ਕੀਤਾ ਹੀ ਸੀਗਾ, ਮੈਂ ਤਾਂ ਹੱਥ ਮੈਥੋਂ ਹੀ ਲੱਗ ਗਿਆ। ਫਿਰ ਉਹ 'ਚ ਗਲਤ ਵੀ ਤਾਂ ਕੁਛ ਨਹੀਂ ਨਾ, ਤੈਨੂੰ ਗਲਤ ਲੱਗਿਆ ਉਹ?
ਹਾਂ ਫੁੱਫੜ ਜੀ, ਵੈਸੇ ਤਾਂ ਗਲਤੀ ਹੈ ਨਾ, ਮੈਰਿਜ ਤੋਂ ਬਾਅਦ ਹੀ ਕਰਨਾ ਚਾਹੀਦਾ ਹੈ ਜਾਂ ਕੁਛ ਤਾਂ।
ਤੇ ਵੀ ਜੇ ਤੈਨੂੰ ਇਹ ਲੱਗਦਾ ਹੋਵੇ ਵੀ ਮੈਂ ਤੇਰਾ ਫੁੱਫੜ ਐ ਤਾਂ ਕਰਕੇ ਤੈਨੂੰ ਇਹ ਕਿ ਉਹ ਜਿਹਾ ਕੁਛ ਲੱਗਿਆ ਵੀ ਫੁੱਫੜ ਨਾਲ ਮੈਂ ਕੀ ਹੁਣ ਯਾਰੀ ਪਾਉਣੀ।
ਤੁਸੀਂ ਮੇਰੇ ਨਾ, ਹਾਂ, ਭੂਆ ਜੀ ਦੇ ਹਸਬੈਂਡ ਹੋ ਤੁਸੀਂ।
ਇੱਕ ਤੂੰ ਕਹਾਵਤ ਨਹੀਂ ਸੁਣੀ ਪੰਜਾਬੀ ਦੇ ਵਿੱਚ, ਕੀ ਲੱਗਦੀ ਫੁੱਫੜਾ ਮੈਂ ਤੇਰੀ ਭੂਆ ਦੀ ਭਤੀਜੀ ਲੱਗਦੀ।
ਹਾਂਜੀ।
ਫੁੱਫੜ ਦੀ ਕੀ ਲੱਗਦੀ ਹੁੰਦੀ ਹੈ?
ਭਤੀਜੀ ਲੱਗਦੀ ਹੈ ਭੂਆ ਦੀ ਭਤੀਜੀ।
ਭਤੀਜੀ ਲੱਗਦੀ ਹੋਈ। ਮੇਰੀ ਗੱਲ ਸੁਣੀ ਇੱਕ ਮਿੰਟ, ਤੈਨੂੰ ਗੱਲ ਦੱਸਾਂ। ਜੇ ਫੁੱਫੜ ਦੀ ਭਤੀਜੀ ਲੱਗਦੀ ਹੋਈ ਤੇ ਭੂਆ ਦੀ ਵੀ ਭਤੀਜੀ ਲੱਗਦੀ ਹੋਈ,
ਹਾਂਜੀ।
ਤੇ ਭੂਆ ਦੇ ਫੁੱਫੜ ਫਿਰ ਤਾਂ ਭੈਣ ਭਰਾ ਹੋ ਗਏ।
ਹਾਂਜੀ, ਇਹ ਤਾਂ ਹੈ ਜੀ।
ਫਿਰ ਫੁੱਫੜ ਦੀ ਕੀ ਲੱਗਦੀ ਹੈ? ਜਿਹੜੀ ਸਾਲੇ ਦੀ ਕੁੜੀ ਹੁੰਦੀ ਹੈ ਉਹ ਫੁੱਫੜ ਦੀ ਕੀ ਲੱਗਦੀ ਹੈ?
ਧੀ ਲੱਗਦੀ ਹੁੰਦੀ ਹੈਗੀ।
ਤੂੰ ਇੰਨੀ ਪੜ੍ਹੀ ਹੈ, ਤੂੰ ਕਿੰਨੀ ਪੜ੍ਹੀ ਹੈ? ਤੂੰ BA ਕੀਤੀ ਹੈ ਨਾ ਤੇਰੀ?
BA ਤਾਂ ਨਹੀਂ ਕੀਤੀ ਹਜੇ ਤਾਂ, ਮੈਂ 12th ਹੀ ਕੀਤੀ ਹੈ, ਫਸਟ ਈਅਰ ਹੁਣੀ ਫੋਰਮ ਭਰਿਆ ਹੈਗਾ ਮੈਂ।
ਹਾਂ ਚਲੋ ਭਰਤਾ ਤਾਂ ਮੰਨ ਲਾ ਹੋ ਗਿਆ। ਤੂੰ ਇੰਨੀ ਪੜ੍ਹੀ ਲਿਖੀ ਹੈ, ਤੂੰ ਇਹ ਦੱਸ ਵੀ ਜਿਹੜੀ ਸਾਲੇ ਦੀ ਕੁੜੀ ਹੁੰਦੀ ਹੈ ਉਹ ਫੁੱਫੜ ਦੀ ਕੀ ਲੱਗਦੀ ਹੈ, ਪਹਿਲਾਂ ਮੈਨੂੰ ਇਹ ਦੱਸ।
ਫੁੱਫੜ ਦੀ ਧੀ ਲੱਗਦੀ ਹੁੰਦੀ ਹੈ ਫੁੱਫੜ ਜੀ।
ਧੀ ਨਹੀਂ ਲੱਗਦੀ। ਜੇ ਧੀ ਲੱਗਦੀ ਹੋਵੇ ਤੇ ਜਦੋਂ ਭੂਆ ਗੁਜ਼ਰ ਜਾਂਦੀ ਹੈ ਤੇ ਫਿਰ ਸਾਲੇ ਦੀ ਕੁੜੀ ਵੀ ਵਿਆਹ ਦਿੰਦੇ ਹੈਗੇ। ਇਹ ਤੂੰ ਸੁਣਿਆ ਨਹੀਂ ਕਈ ਜਗ੍ਹਾ?
ਸਾਡੇ ਪਿੰਡ ਤਾਂ ਇਹ ਉਹਨਾਂ ਦੇ ਨਾ ਗੁਜ਼ਰ ਗਏ ਸੀਗੇ, ਉਹ ਜਿਹੜੇ ਬਾਹਰਲੇ ਬਾਹਰਲੇ ਹੈਗੇ ਆ ਗਿੱਲਾਂ ਦੇ।
ਹਾਂ।
ਤੇ ਉਹਨਾਂ ਦੇ ਗੁਜ਼ਰ ਗਿਆ ਸੀ ਤੇ ਫਿਰ ਉਹਨੇ ਮਾਸੜ ਦੀ ਵਿਆਹਤੀ ਸੀਗੀ, ਮਾਸੀ ਮੁੱਕ ਗਈ ਸੀ ਉਹਦੀ ਕੁੜੀ ਦੀ।
ਅੱਛਾ।
ਤੇ ਮਾਸੜ ਨਾਲ ਹੀ ਤੋਰਤੀ ਸੀ ਕੁੜੀ।
ਹੂੰ। ਤੇ ਦੂਜੇ ਆਪਣੇ ਵੀ ਇੱਧਰ ਲਾਗੇ ਪਿੰਡ ਹੈਗਾ।
ਹਾਂਜੀ।
ਤੇ ਉਹਦਾ ਜੱਗੇ ਵਾਲਾ ਪਿੰਡ, ਜੱਗਾ ਮੁੰਡਾ ਨਹੀਂ ਆਉਂਦਾ ਹੁੰਦਾ ਸੀ ਜਿਹੜਾ ਆਪਣੇ ਕੋਲੇ?
ਹਾਂਜੀ ਹਾਂਜੀ।
ਤੇ ਉਹਦੇ ਪਿੰਡ 'ਚ ਇੱਕ ਮਾਨਾ ਦੀ ਸੀਗਾ ਤੇ ਉਹਦੀ ਘਰ ਵਾਲੀ ਗੁਜ਼ਰ ਗਈ ਤੇ ਉਹਦੇ ਸਾਲੇ ਦੀ ਕੁੜੀ ਨੂੰ ਵਿਆਹ ਲਿਆ। ਤੇ ਮੇਰਾ ਤਾਂ ਆਪ ਜੀਅ ਕਰ ਗਿਆ ਤੇ ਨਾ ਗੋਰਾ ਚਿੱਟਾ ਰੰਗ ਦੇਖ ਕੇ ਮੈਂ ਕਿਹਾ ਕੀ ਹੈ, ਚਲੋ ਵਿਆਹ ਦੀ ਤਾਂ ਗੱਲ ਚਲੋ ਬਾਅਦ ਦੀ ਗੱਲ ਹੈ ਵੀ ਕੀ ਘੱਟੋ ਘੱਟ ਆਪਣਾ ਸੰਬੰਧ ਹੀ ਬਣ ਜੇ।
ਉਹ ਤਾਂ ਫਿਰ ਜੇ ਤੁਸੀਂ ਹੁਣ ਇੰਨਾ ਖਰਚਾ ਕਰੋਗੇ, ਆਈਲੈਟਸ ਕਰੋਗੇ, ਫਿਰ ਤਾਂ ਮੈਂ ਤੁਹਾਨੂੰ ਹੀ ਸਾਰਾ ਕੁਛ ਮੰਨੂਗੀ, ਆਪਦਾ ਹਸਬੈਂਡ ਹੀ ਮੰਨੂਗੀ ਤੁਹਾਨੂੰ।
ਹਾਂ, ਮੈਂ ਤੈਨੂੰ ਇਹ ਕਹਿਣਾ ਸਿੱਧੀ ਗੱਲ ਆ।
ਹਾਂਜੀ।
ਵੀ ਤੇਰਾ ਰਿਸ਼ਤਾ ਤੇਰੀ ਭੂਆ ਨੂੰ ਕਹਿ ਦਿਆਂਗੇ ਵੀ ਭਾਈ ਆਪਾਂ ਕੁੜੀ ਨੂੰ ਇੱਥੇ ਹੀ ਆਪਾਂ ਵਿਆਹ ਦਈਏ, ਤੇ ਰਿਸ਼ਤਾ ਲੈ ਆਊਗੀ ਆਪਣੇ ਤਾਏ ਦਾ ਪੋਤਾ ਹੈਗਾ ਤੇ ਉਹ ਨਾਲ ਕਰਾ ਦਿਆਂਗੇ ਰਿਸ਼ਤਾ ਤੇਰਾ।
ਹਾਂਜੀ ਠੀਕ ਹੈ।
ਉਹ ਤਾਏ ਦਾ,
ਹਾਂ, ਬਲਕਰਨ ਨਾਲ ਨੀ, ਬਲਕਰਨ ਹੈ ਜਿਹੜਾ।
ਹਾਂ, ਉਹ ਟਰਾਈਆਂ ਮਾਰਦਾ ਤੇਰੇ ਤੇ ਜਦੋਂ ਤੂੰ ਆਉਣੀ ਇੱਧਰ।
ਨਹੀਂ, ਉਹ ਤਾਂ ਬਹੁਤ ਸ਼ਰੀਫ ਮੁੰਡਾ ਹੈਗਾ, ਕਿੰਨਾ ਸਿਆਣਾ, ਉਹਨੂੰ ਤਾਂ ਇਹੋ ਜਿਹਾ ਕੁਛ ਪਤਾ ਹੀ ਨਹੀਂ ਗਾ।
ਅੱਛਾ ਜੀ।
ਹਮ।
ਸ਼ਰੀਫ ਮੁੰਡਾ ਹੈ, ਫਿਰ ਸ਼ਰੀਫ ਉਹਦੀ ਉਹਦੀ ਉਹਦੀ
ਹਾਂਜੀ, ਮੈਨੂੰ ਤਾਂ ਉਹ ਪਸੰਦ ਆ, ਪਰ ਰਾਜਵੀਰ ਮਾਰਦਾ ਹੁੰਦਾ ਟਰਾਈਆਂ ਤਾਂ ਮੇਰੇ ਤੇ।
ਅੱਛਾ, ਫਿਰ ਉਹਦੀ ਸ਼ਰਾਫਤ ਦਾ ਆਪਾਂ ਫਾਇਦਾ ਚੁੱਕਣਾ ਫਿਰ, ਹੈਂ?
ਹਾਂ, ਤੁਸੀਂ ਮੈਨੂੰ ਬਾਹਰ ਭੇਜੋਗੇ, ਇਹਨੂੰ ਝੁੱਡੂ ਜਿਹੇ ਨੂੰ ਇੱਥੇ ਰੱਖੋਗੇ?
ਤੇ ਦੂਜਾ ਤਾਂ ਇੱਥੇ ਰਹਿ ਜਾਊਗਾ, ਤੈਨੂੰ ਮੈਂ ਬਾਹਰ ਤੈਨੂੰ ਭੇਜ ਦੂੰਗਾ, ਫਿਰ ਉੱਧਰ ਜਾ ਕੇ ਤਾਂ ਮੇਰਾ ਔਖਾ ਹੋ ਜੂ, ਫਿਰ ਮੈਂ ਤੇਰੇ ਨਾਲ ਕਿਵੇਂ ਕਰਿਆ ਕਰੂੰਗਾ?
ਨਹੀਂ, ਤੁਹਾਡਾ ਔਖਾ ਨਹੀਂ ਹੋਣਾ, ਫਿਰ ਮੈਂ ਤੁਹਾਨੂੰ ਕੋਲ ਹੀ ਸੱਦ ਲੂੰਗੀ ਨਾ।
ਹੂੰ।
ਤੁਹਾਨੂੰ ਕੋਲ ਹੀ ਸੱਦ ਲੂੰਗੀ ਆਪਦੇ।
ਅੱਛਾ ਕਿ ਫਿਰ ਤਾਂ ਸਿਆਣੀ ਹੋ ਗਈ ਸਾਡੀ ਬੱਚੀ, ਹੈ?
ਹਾਂਜੀ।
ਮੇਰੀ ਗੱਲ ਸੁਣ, ਜੇ ਇੱਕ ਵਾਰੀ ਆਪਾਂ ਮਿਲ ਲਈਏ ਹੁਣ ਥੋੜ੍ਹੇ ਦਿਨਾਂ 'ਚ, ਤੇਰਾ ਕੀ ਸਲਾਹ ਹੈ?
ਨਾ, ਮੈਨੂੰ ਡਰ ਲੱਗਦਾ ਹੈਗਾ, ਤੁਸੀਂ ਤਾਂ ਮੈਨੂੰ ਮੇਰਾ ਉਹ ਹੋ ਜਾਊਗਾ, ਲੂਜ ਹੋ ਜੂ ਸਾਰਾ ਕੁਛ, ਪਾਟ ਜੂਗਾ।
ਨਹੀਂ ਐਂ ਕੁਛ ਹੁੰਦਾ, ਉਹ ਆਉਂਦੀ ਹੈ ਫਟਕੜੀ ਫੁਟਕੜੀ ਲਾ ਲਈ, ਬਾਅਦ 'ਚ ਕੁਛ ਨਹੀਂ ਹੁੰਦਾ।
ਫਿਰ ਤੁਸੀਂ ਲਾਉਂਗੇ ਫਟਕੜੀ ਵੀ, ਮੈਂ ਨਹੀਂ ਲਾਉਂਗੀ।
ਹਾਂ, ਉਹ ਮੈਂ ਨਾ ਉਹ ਲੁਬਰੀਕੇਟ ਜਿਹਾ ਆਉਂਦਾ ਨਾ ਜਿਹੜਾ ਮਤਲਬ ਕੂਲਾ ਕੂਲਾ ਹੋ ਜਾਂਦਾ, ਉਹ ਨਾਲ ਮੈਂ ਛਤਰੀ ਲਾ ਦੂੰਗਾ ਉੱਤੇ ਤੇ ਆਰਾਮ ਨਾਲ ਹੌਲੀ ਹੌਲੀ ਕਰ ਲਾਂਗੇ। ਐਵੇਂ ਹੀ ਕਰਨਾ।
ਉਹ ਮੈਨੂੰ ਪਤਾ ਹੀ ਨਹੀਂ ਉਹ ਕਿਵੇਂ ਹੁੰਦਾ ਹੈਗਾ, ਮੈਨੂੰ ਨਹੀਂ ਪਤਾ ਕੀ ਕਰਨਾ।
ਓਏ ਯਾਰ, ਮੈਨੂੰ ਸਾਰਾ ਪਤਾ ਹੈ, ਤੂੰ ਕਿਉਂ ਟੈਨਸ਼ਨ ਲੈਂਦੀ? ਤੂੰ ਨਾ ਮੇਰੀ ਗੱਲ ਸੁਣ, ਤੂੰ ਤਾਂ ਬਸ ਤਰੀਕ ਫਿਕਸ ਕਰ ਵੀ ਕਿੱਦੇ ਤੂੰ ਸਵੇਰ ਤਾਂ ਆ ਜਾ ਉੱਥੇ, ਠੀਕ ਹੈ?
ਤੁਸੀਂ ਬੁਲਾ ਲਓ, ਫਿਰ ਮੈਂ ਆਪਾਂ ਘਰੇ ਦੇਖ ਲਾਂਗੇ।
ਬੁਢਲਾਡੇ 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 ਆਪਾਂ ਚੱਲਾਂਗੇ, ਤੈਨੂੰ ਲੈ ਜਾਊਂਗਾ ਆਪੇ ਮੈਂ ਕੰਮ।
ਠੀਕ ਹੈ, ਮੈਂ ਆ ਜਾਊਂਗੀ ਫੁੱਫੜ ਜੀ।
ਹਾਂ ਠੀਕ ਠੀਕ, ਚੰਗਾ ਫਿਰ। ਤੇਰੀ ਭੂਆ ਆ ਗਈ ਮੈਨੂੰ ਲੱਗਦਾ। ਹਾਂ ਲਿਆ ਚਾਹ ਉਰੇ।